ਗੌਟ ਲੇਟੈਂਟ ਸ਼ੋਅ ਦੇ ਵਿੱਚ ਅਸ਼ਲੀਲ ਟਿੱਪਣੀ ਦੇ ਵਿੱਚ ਫਸੇ ਯੂਟਿਊਬਰ ਅਤੇ ਪੋਡਕਾਸਟਰ ਰਣਵੀਰ ਇਲਾਹਾਬਾਦੀਆ ਨੂੰ ਹੁਣ ਸੁਪਰੀਮ ਕੋਰਟ ਨੇ ਵੱਡੀ ਰਾਹਤ ਦਿੱਤੀ ਹੈ। ਦੱਸ ਦਈਏ ਕਿ ਸੁਪਰੀਮ ਕੋਰਟ ਨੇ FIR ਕਰਨ ਦੇ ਉੱਤੇ ਰੋਕ ਲਗਾ ਦਿੱਤੀ ਹੈ, ਨਾਲ ਹੀ ਕੁਝ ਸ਼ਰਤਾਂ ਵੀ ਰਣਵੀਰ ਇਲਾਹਾਬਾਦੀਆ ਤੇ ਲਗਾਈਆਂ ਗਈਆਂ ਨੇ। ਵਿਦੇਸ਼ ਜਾਣ ਤੇ ਰੋਕ ਲਗਾਈ ਗਈ ਹੈ, ਨਾਲ ਹੀ ਕਿਹਾ ਗਿਆ ਹੈ ਕਿ ਆਪਣਾ ਪਾਸਪੋਰਟ ਉਹ ਜਮ੍ਹਾਂ ਕਰਵਾ ਦੇਣ, ਤਾਂ ਬਿਨਾਂ ਕੋਰਟ ਨੂੰ ਦੱਸੇ ਹੁਣ ਵਿਦੇਸ਼ ਨਹੀਂ ਜਾ ਸਕਦੇ। ਪਰ ਵੱਡੀ ਰਾਹਤ, ਗ੍ਰਿਫਤਾਰੀ ਤੇ ਰੋਕ ਲਾ ਦਿੱਤੀ ਗਈ ਹੈ ਤੇ ਜੋ FIR Ranveer Allahbadia ਤੇ ਕੀਤੀਆਂ ਜਾ ਰਹੀਆਂ ਸੀ ਤਾਂ ਉਹਨਾਂ ਉੱਤੇ ਰੋਕ ਲਗਾ ਦਿੱਤੀ ਗਈ ਹੈ। ਕਿਹਾ ਗਿਆ ਕਿ ਹੁਣ ਇਸ ਮਾਮਲੇ ਦੇ ਵਿੱਚ ਕੋਈ ਨਵੀਂ FIR ਦਰਜ ਨਹੀਂ ਕੀਤੀ ਜਾਵੇਗੀ। ਤਾਂ ਸੁਪਰੀਮ ਕੋਰਟ ਦਾ ਇਹ ਵੱਡਾ ਫੈਸਲਾ, ਪਰ ਨਾਲ ਹੀ ਸੁਪਰੀਮ ਕੋਰਟ ਦੇ ਵੱਲੋਂ ਰਣਬੀਰ ਦੇ ਖਿਲਾਫ ਰਣਬੀਰ ਨੂੰ ਕਾਫੀ ਫਟਕਾਰ ਵੀ ਲਗਾਈ ਗਈ ਹੈ, ਕਿਉਂਕਿ ਅਸ਼ਲੀਲ ਟਿੱਪਣੀ ਜਿਸ ਤਰੀਕੇ ਦੀ ਉਹਨਾਂ ਦੇ ਵੱਲੋਂ ਕੀਤੀ ਗਈ ਸੀ ਤਾਂ ਉਸ ਨੂੰ ਲੈ ਕੇ ਕਾਫੀ ਲੋਕਾਂ ਦੀਆਂ ਭਾਵਨਾਵਾਂ ਨੂੰ ਠੇਸ ਪਹੁੰਚੀ ਸੀ। ਕਾਫੀ ਲੋਕਾਂ ਨੇ ਇਸ ਮਾਮਲੇ ਨੂੰ ਚੁੱਕਿਆ ਸੀ ਔਰ ਇਸ ਮਾਮਲੇ ਦੇ ਵਿੱਚ ਕਾਫੀ ਕਾਰਵਾਈ ਰਣਬੀਰ ਇਲਾਹਾਬਾਦੀਆ ਅਤੇ ਸਮੇਂ ਰੈਨਾ ਦੇ ਉੱਤੇ ਹੋ ਚੁੱਕੀ ਹੈ। ਦੱਸ ਦਈਏ ਕਿ ਸਮੇਂ ਰੈਨਾ ਦਾ ਸ਼ੋਅ ਇੰਡੀਆ ਗੌਟ ਲੇਟੈਂਟ, ਜੋ ਕਿ YouTube ਤੇ ਉਹਨਾਂ ਦੇ ਵੱਲੋਂ ਕੀਤਾ ਜਾਂਦਾ ਸੀ ਔਰ ਇਸ ਸ਼ੋਅ ਦੇ ਵਿੱਚ ਅਸ਼ਲੀਲ ਟਿੱਪਣੀ, ਲਗਾਤਾਰ ਅਸ਼ਲੀਲ ਸਮੱਗਰੀ ਪਰੋਸੀ ਜਾਂਦੀ ਸੀ ਲੋਕਾਂ ਨੂੰ, ਕਾਮੇਡੀ ਦੇ ਨਾਮ ਦੇ ਉੱਤੇ ਡਾਰਕ ਕਾਮੇਡੀ ਕੀਤੀ ਜਾ ਰਹੀ ਸੀ ਔਰ ਡਬਲ ਮੀਨਿੰਗ ਗੱਲਾਂ ਉਸ ਦੇ ਵਿੱਚ ਕੀਤੀਆਂ ਜਾ ਰਹੀਆਂ ਸੀ। ਪਰ ਇੱਥੋਂ ਨਹੀਂ, ਇੱਥੋਂ ਦੋ ਕਦਮ ਅੱਗੇ ਵੱਧਦੇ ਹੋਏ, ਕਿਉਂਕਿ ਜੇਕਰ ਕਾਮੇਡੀ ਦੀ ਗੱਲ ਕਰੀਏ ਤਾਂ ਡਬਲ ਮੀਨਿੰਗ ਕਾਮੇਡੀ ਪਹਿਲਾਂ ਵੀ ਕਈ ਕਾਮੇਡੀਅਨ ਕਰਦੇ ਰਹੇ ਨੇ, ਪਰ ਇਹ ਬਿਲਕੁਲ ਸਿੱਧੇ ਚੱਲਦੇ ਸੀ ਆਪਣੇ ਸ਼ੋਅ ਦੇ ਵਿੱਚ, ਬਿਲਕੁਲ ਸਿੱਧੀਆਂ ਗੱਲਾਂ ਇਹਨਾਂ ਦੇ ਵੱਲੋਂ ਕਹੀਆਂ ਜਾਂਦੀਆਂ ਸੀ। ਔਰ ਜਿਸ ਤਰੀਕੇ ਦੀ ਅਸ਼ਲੀਲ ਟਿੱਪਣੀ ਰਣਬੀਰ ਇਲਾਹਾਬਾਦੀਆ ਜਦੋਂ ਇਸ ਸ਼ੋਅ ਦੇ ਵਿੱਚ ਆਉਂਦੇ ਨੇ ਤਾਂ ਉਹਨਾਂ ਦੇ ਵੱਲੋਂ ਕੰਟੈਸਟੈਂਟਸ ਨਾਲ ਗੱਲਬਾਤ ਕਰਦੇ ਹੋਏ ਕੀਤੀ ਜਾਂਦੀ ਹੈ, ਤਾਂ ਉਸ ਨੂੰ ਲੈ ਕੇ ਲੋਕ ਭੜਕ ਜਾਂਦੇ ਨੇ, ਕਿਉਂਕਿ ਉਹ ਟਿੱਪਣੀ ਮਾਤਾ ਪਿਤਾ ਨੂੰ ਲੈ ਕੇ ਕੀਤੀ ਗਈ ਸੀ ਔਰ ਮਾਤਾ ਪਿਤਾ ਦੇ ਜੋ ਸਬੰਧ ਨੇ ਤਾਂ ਉਹਨਾਂ ਨੂੰ ਲੈ ਕੇ ਅਸ਼ਲੀਲ ਟਿੱਪਣੀ ਰਣਬੀਰ ਇਲਾਹਾਬਾਦੀਆ ਦੇ ਵੱਲੋਂ ਕੀਤੀ ਗਈ ਸੀ। ਹੁਣ ਜਿਸ ਦੇ ਉੱਤੇ ਸੁਪਰੀਮ ਕੋਰਟ ਦੀ ਵੱਡੀ ਟਿੱਪਣੀ ਸਾਹਮਣੇ ਆਈ ਹੈ, ਤਾਂ ਸੁਪਰੀਮ ਕੋਰਟ ਦੇ ਵੱਲੋਂ ਕਿਹਾ ਗਿਆ ਹੈ ਕਿ ਜਿਸ ਤਰੀਕੇ ਦੀ ਗੰਦਗੀ ਰਣਬੀਰ ਇਲਾਹਾਬਾਦੀਆ ਦੇ ਦਿਮਾਗ ਦੇ ਵਿੱਚ ਭਰੀ ਹੋਈ ਹੈ ਤਾਂ ਫਿਰ ਉਸ ਦੀ ਗੱਲ ਸੁਣੀ ਕਿਉਂ ਜਾਵੇ, ਕਿਉਂਕਿ ਇਸ ਤਰੀਕੇ ਦੇ ਨਾਲ ਗੰਦਗੀ ਆਪਣੇ ਦਿਮਾਗ ਦੇ ਵਿੱਚ ਉਹਨਾਂ ਦੇ ਵੱਲੋਂ ਭਰੀ ਗਈ ਹੈ ਔਰ ਲੋਕਾਂ ਦੇ ਵਿੱਚ ਪਰੋਸੀ ਜਾ ਰਹੀ ਹੈ, ਤਾਂ ਇਸ ਤਰੀਕੇ ਦੇ ਵਿਅਕਤੀ ਦੀ ਗੱਲ ਕਿਉਂ ਸੁਪਰੀਮ ਕੋਰਟ ਸੁਣੇ? ਤਾਂ ਇਸ ਤਰੀਕੇ ਉਹਨਾਂ ਦੇ ਵੱਲੋਂ ਫਟਕਾਰ ਵੀ ਲਗਾਈ ਜਾਂਦੀ ਹੈ। ਹਾਲਾਂਕਿ ਰਾਹਤ ਜ਼ਰੂਰ ਦਿੱਤੀ ਜਾਂਦੀ ਹੈ, FIR ਤੇ ਰੋਕ ਲਗਾ ਦਿੱਤੀ ਗਈ ਹੈ, ਗ੍ਰਿਫਤਾਰੀ ਤੇ ਰੋਕ ਲਗਾ ਦਿੱਤੀ ਗਈ ਹੈ, ਪਰ ਨਾਲ ਹੀ ਫਟਕਾਰ ਲਗਾਈ ਗਈ ਹੈ ਕਿ ਤੁਹਾਡੇ ਦਿਮਾਗ ਦੇ ਵਿੱਚ ਗੰਦ ਭਰਿਆ ਹੋਇਆ ਹੈ, ਤੁਸੀਂ ਆਪਣੇ ਮਾਤਾ ਪਿਤਾ ਨੂੰ ਬਦਨਾਮ ਕਰ ਰਹੇ ਹੋ, ਬੇਇੱਜ਼ਤ ਕਰ ਰਹੇ ਹੋ ਔਰ ਤੁਹਾਡੇ ਵਰਗੇ ਵਿਅਕਤੀ ਦੀ ਗੱਲਬਾਤ ਨਹੀਂ ਸੁਣੀ ਚਾਹੀਦੀ। ਤਾਂ ਇਸ ਤਰੀਕੇ ਦੇ ਨਾਲ ਫਟਕਾਰ ਲਗਾਈ ਗਈ ਹੈ। ਦੱਸ ਦਈਏ ਕਿ ਇਸ ਮਾਮਲੇ ਦੇ ਵਿੱਚ ਰਣਬੀਰ ਇਲਾਹਾਬਾਦੀਆ ਨੂੰ ਕਈ ਧਮਕੀਆਂ ਵੀ ਮਿਲ ਰਹੀਆਂ ਸੀ ਔਰ ਇੱਕ ਵਿਅਕਤੀ ਦੇ ਵੱਲੋਂ ਤਾਂ ਉਸ ਦੀ ਜੀਭ ਕੱਟਣ ਦੇ ਉੱਤੇ ਇਨਾਮ ਤੱਕ ਰੱਖ ਦਿੱਤਾ ਗਿਆ ਸੀ। ਤਾਂ ਇਸ ਨੂੰ ਲੈ ਕੇ ਵੀ ਰਣਬੀਰ ਦੇ ਵੱਲੋਂ ਕੋਰਟ ਦੇ ਵਿੱਚ ਗੁਹਾਰ ਲਗਾਈ ਗਈ ਸੀ, ਕਿਹਾ ਸੀ ਕਿ ਉਹਨਾਂ ਨੂੰ ਇਸ ਤਰੀਕੇ ਦੀਆਂ ਧਮਕੀਆਂ ਮਿਲ ਰਹੀਆਂ ਨੇ, ਪਰ ਸੁਪਰੀਮ ਕੋਰਟ ਨੇ ਇੱਥੋਂ ਤੱਕ ਕਹਿ ਦਿੱਤਾ ਕਿ ਤੁਹਾਨੂੰ ਜੋ ਧਮਕੀਆਂ ਮਿਲ ਰਹੀਆਂ ਨੇ ਤਾਂ ਧਮਕੀ ਦੇਣ ਵਾਲੇ ਦੀ ਜੋ ਬੋਲਚਾਲ ਹੈ, ਜੋ ਭਾਸ਼ਾ ਹੈ, ਉਹ ਤੁਹਾਡੇ ਨਾਲੋਂ ਕਿਤੇ ਵਧੀਆ ਹੈ, ਕਿਉਂਕਿ ਤੁਸੀਂ ਜੋ ਗੰਦ ਪਰੋਸਿਆ ਹੈ, ਤੁਸੀਂ ਜੋ ਟੀਵੀ ਤੇ ਆ ਕੇ ਜੋ ਕਿੰਨੀ ਵਲਗਰ ਗੱਲਬਾਤ ਕੀਤੀ ਹੈ, ਤਾਂ ਸ਼ਾਇਦ ਉਸ ਤਰੀਕੇ ਦੀ ਗੱਲਬਾਤ ਨਾਲੋਂ ਉਹ ਧਮਕੀ ਕਿਤੇ ਜ਼ਿਆਦਾ ਬਿਹਤਰ ਸ਼ਬਦਾਂ ਦੇ ਵਿੱਚ ਦਿੱਤੀ ਗਈ ਹੈ। ਤਾਂ ਸੁਪਰੀਮ ਕੋਰਟ ਦੀ ਵੱਡੀ ਟਿੱਪਣੀ ਕਹੀ ਜਾ ਸਕਦੀ ਹੈ, ਅਹਿਮ ਟਿੱਪਣੀ ਕਹੀ ਜਾ ਸਕਦੀ ਹੈ ਇਸ ਮਾਮਲੇ ਦੇ ਵਿੱਚ, ਕਿਉਂਕਿ ਸਰਬ ਉੱਚ ਅਦਾਲਤ, ਜਦੋਂ ਸਰਬ ਉੱਚ ਅਦਾਲਤ ਦੇ ਵਿੱਚ ਇਸ ਤਰੀਕੇ ਦੇ ਨਾਲ ਫਟਕਾਰ ਲਗਾਈ ਜਾਂਦੀ ਹੈ ਔਰ ਕਿਤੇ ਨਾ ਕਿਤੇ ਮਰਿਆਦਾ ਜ਼ਰੂਰ ਰਣਵੀਰ ਇਲਾਹਾਬਾਦੀਆ ਦੇ ਵੱਲੋਂ ਭੰਗ ਕੀਤੀ ਗਈ ਹੈ, ਕਿਉਂਕਿ ਜੇਕਰ ਤੁਸੀਂ ਆਪਣੇ ਪਰਿਵਾਰ ਦੇ ਵਿੱਚ ਬੈਠ ਕੇ ਕੁਝ ਨਹੀਂ ਦੇਖ ਸਕਦੇ, ਪਰਿਵਾਰ ਦੇ ਵਿੱਚ ਬੈਠ ਕੇ ਕੋਈ ਗੱਲ ਨਹੀਂ ਸੁਣ ਸਕਦੇ, ਤਾਂ ਤੁਸੀਂ ਇੰਨੇ ਵੱਡੇ ਪਲੇਟਫਾਰਮ ਤੇ ਜਾ ਕੇ ਉਹ ਗੱਲ ਕਿਸ ਤਰੀਕੇ ਦੇ ਨਾਲ ਕਰਦੇ ਹੋ ਔਰ ਫਿਰ ਬਾਅਦ ਦੇ ਵਿੱਚ ਉਮੀਦ ਕਰਦੇ ਹੋ ਕਿ ਤੁਹਾਨੂੰ ਲੋਕ ਉਸੇ ਤਰੀਕੇ ਦੇ ਨਾਲ ਜੋ ਇੱਜ਼ਤ ਮਾਣ ਪਹਿਲਾਂ ਦਿੰਦੇ ਸੀ ਤਾਂ ਉਸੇ ਤਰੀਕੇ ਦੇ ਨਾਲ ਦਿੰਦੇ ਰਹਿਣ। ਤਾਂ ਇਹ ਬਿਲਕੁਲ ਗਲਤ ਗੱਲ ਹੈ। ਹਾਲਾਂਕਿ ਸੁਪਰੀਮ ਕੋਰਟ ਨੇ FIR ਤੇ ਜ਼ਰੂਰ ਰੋਕ ਲਗਾ ਦਿੱਤੀ ਹੈ, ਕਿਉਂਕਿ ਇਸ ਮਾਮਲੇ ਦੇ ਵਿੱਚ ਇੱਕ ਤਰੀਕੇ ਦੇ ਨਾਲ ਸੋਸ਼ਲਾਈਜ਼ਿੰਗ ਕਹਿ ਸਕਦੇ ਹਾਂ, ਡਿਸਿਪਲਿਨ ਕਹਿ ਸਕਦੇ ਹਾਂ ਜਾਂ ਮਰਿਆਦਾ ਕਹਿ ਸਕਦੇ ਹਾਂ, ਜੋ ਕਿ ਸਮਾਜ ਦੇ ਵਿੱਚ ਬਣੀ ਰਹਿਣੀ ਚਾਹੀਦੀ ਹੈ। ਪਰ ਕਾਨੂੰਨ ਇਸ ਮਾਮਲੇ ਦੇ ਵਿੱਚ ਕੀ ਕਰ ਸਕਦਾ ਹੈ? ਕਾਨੂੰਨ ਇਸ ਮਾਮਲੇ ਦੇ ਵਿੱਚ ਕੁਝ ਖਾਸ ਨਹੀਂ ਕਰ ਸਕਦਾ। ਇਹ ਤਾਂ ਆਪਣੇ ਆਪ ਤੇ ਹੁੰਦਾ ਹੈ ਕਿ ਆਪਣੀ ਮਰਿਆਦਾ ਤੁਸੀਂ ਕਿਵੇਂ ਤੈਅ ਕਰਨੀ ਹੈ ਜਾਂ ਸਮਾਜ ਦੇ ਵਿੱਚ ਕਿਸ ਤਰੀਕੇ ਦੀ ਮਰਿਆਦਾ ਤੈਅ ਕੀਤੀ ਹੋਈ ਹੈ ਤਾਂ ਤੁਸੀਂ ਉਸ ਦਾਇਰੇ ਦੇ ਵਿੱਚ ਕਿਵੇਂ ਰਹਿਣਾ। ਤੇ ਜੇਕਰ ਉਹ ਕੋਈ ਮਰਿਆਦਾ ਭੰਗ ਕਿਸੇ ਦੇ ਵੱਲੋਂ ਕੀਤੀ ਜਾਂਦੀ ਹੈ ਤਾਂ ਫਿਰ ਸਮਾਜ ਆਪਣੇ ਆਪ ਉਸ ਨੂੰ ਸਬਕ ਸਿਖਾ ਦਿੰਦਾ ਹੈ। ਤਾਂ ਉਸੇ ਤਰੀਕੇ ਦਾ ਇਹ ਪੂਰਾ ਮਾਮਲਾ ਦੇਖਣ ਨੂੰ ਮਿਲਿਆ ਜਦੋਂ ਰਣਵੀਰ ਇਲਾਹਾਬਾਦੀਆ ਸਮੇਂ ਰੈਨਾ ਦੇ ਸ਼ੋਅ ਇੰਡੀਆ ਗੋਟ ਲੇਟੈਂਟ ਦੇ ਵਿੱਚ ਆਉਂਦੇ ਨੇ, ਉਹਨਾਂ ਦੇ ਵੱਲੋਂ ਇੱਕ ਅਸ਼ਲੀਲ ਟਿੱਪਣੀ ਮਾਤਾ ਪਿਤਾ ਨੂੰ ਲੈ ਕੇ ਕੀਤੀ ਜਾਂਦੀ ਹੈ ਔਰ ਇਹ ਟਿੱਪਣੀ ਜਦੋਂ ਦੇਖਦੇ ਹੀ ਦੇਖਦੇ ਵਾਇਰਲ ਹੋ ਜਾਂਦੀ ਹੈ ਤਾਂ ਬਾਈਕਾਟ ਰਣਵੀਰ ਇਲਾਹਾਬਾਦੀਆ ਦਾ ਕਰ ਦਿੱਤਾ ਜਾਂਦਾ ਹੈ। ਤਾਂ ਲੋਕਾਂ ਦੇ ਵੱਲੋਂ ਕਾਫੀ ਵਿਵਾਦ ਕੀਤਾ ਜਾਂਦਾ ਹੈ, ਲੋਕਾਂ ਦੇ ਵੱਲੋਂ ਕਾਫੀ ਵਿਰੋਧ ਇਸ ਗੱਲ ਦਾ ਕੀਤਾ ਜਾਂਦਾ ਹੈ ਕਿ ਇਲਾਹਾਬਾਦੀਆ ਦੇ ਵੱਲੋਂ ਇਸ ਤਰੀਕੇ ਦੀ ਟਿੱਪਣੀ ਕਿਉਂ ਕੀਤੀ ਗਈ ਔਰ ਇਸ ਤਰੀਕੇ ਦਾ ਸ਼ੋਅ ਕਿਉਂ ਚਲਾਇਆ ਜਾ ਰਿਹਾ ਜਿੱਥੇ ਤੁਸੀਂ ਆਪਣੀਆਂ ਧੀਆਂ ਭੈਣਾਂ ਨੂੰ ਬੁਲਾ ਕੇ ਜਾਂ ਫਿਰ ਆਪਣੇ ਜੋ ਹੋਰ ਫੀਮੇਲ ਆਰਟਿਸਟ ਨੇ ਤਾਂ ਉਹਨਾਂ ਨੂੰ ਬੁਲਾ ਕੇ ਬੇਇੱਜ਼ਤ ਕਰਦੇ ਹੋ ਔਰ ਨਾਲ ਦੀ ਨਾਲ ਜੋ ਕੰਟੈਸਟੈਂਟ ਇਸ ਸ਼ੋਅ ਦੇ ਵਿੱਚ ਆਉਂਦੇ ਸੀ ਤਾਂ ਉਹਨਾਂ ਨੂੰ ਵੀ ਬੁਲਾ ਕੇ ਉਹਨਾਂ ਦੇ ਨਾਲ ਅਸ਼ਲੀਲ ਗੱਲਾਂ ਕੀਤੀਆਂ ਜਾਂਦੀਆਂ ਸੀ ਔਰ ਕਾਮੇਡੀ ਦੇ ਨਾਮ ਤੇ ਇਹ ਸਾਰਾ ਕੰਟੈਂਟ ਪਰੋਸਿਆ ਜਾਂਦਾ ਸੀ। ਤਾਂ ਫਿਲਹਾਲ ਵੱਡੀ ਕਾਰਵਾਈ ਕਹਿ ਸਕਦੇ ਹਾਂ, ਸੁਪਰੀਮ ਕੋਰਟ ਦੇ ਵੱਲੋਂ ਫਟਕਾਰ ਲਗਾਈ ਗਈ ਹੈ, ਪਰ ਦੂਸਰੇ ਪਾਸੇ FIR ਰੋਕ ਦਿੱਤੀ ਗਈ ਹੈ, ਨਾਲ ਹੀ ਗ੍ਰਿਫਤਾਰੀ ਤੇ ਰੋਕ ਲਗਾ ਦਿੱਤੀ ਗਈ ਹੈ ਇਲਾਹਾਬਾਦੀਆ ਦੇ ਔਰ ਨਾਲ ਹੀ ਫਟਕਾਰ ਲਗਾਈ ਗਈ ਹੈ ਕਿ ਤੁਸੀਂ ਆਪਣੇ ਮਾਤਾ ਪਿਤਾ ਨੂੰ ਬੇਇੱਜ਼ਤ ਕਰ ਰਹੇ ਹੋ, ਤੁਹਾਡੇ ਜੋ ਤੁਹਾਡੀ ਗੱਲਬਾਤ ਹੈ, ਤੁਸੀਂ ਜੋ ਅਸ਼ਲੀਲ ਟਿੱਪਣੀ ਕੀਤੀ ਹੈ ਤਾਂ ਉਹਦੇ ਨਾਲੋਂ ਕਿਤੇ ਵਧੀਆ ਭਾਸ਼ਾ ਦੇ ਵਿੱਚ ਤੁਹਾਨੂੰ ਧਮਕੀ ਦਿੱਤੀ ਗਈ ਹੈ। ਤਾਂ ਇੱਥੋਂ ਤੱਕ ਸੁਪਰੀਮ ਕੋਰਟ ਦਾ ਕਹਿਣਾ ਤਾਂ ਆਪਣੇ ਆਪ ਦੇ ਵਿੱਚ ਵੱਡੀ ਗੱਲ ਹੈ ਕਿ ਕਿਸ ਤਰੀਕੇ ਦੇ ਨਾਲ ਜੋ ਅਸ਼ਲੀਲ ਕੰਟੈਂਟ ਪਰੋਸਿਆ ਜਾ ਰਿਹਾ ਸੀ ਲੋਕਾਂ ਨੂੰ, ਤਾਂ ਉਹਦੇ ਉੱਤੇ ਸੁਪਰੀਮ ਕੋਰਟ ਦਾ ਜੋ ਇਹ ਟੇਕ ਆਇਆ ਹੈ, ਤਾਂ ਉਹ ਬਹੁਤ ਵੱਡੀ ਗੱਲ ਹੈ ਕਿ ਕਿਸ ਤਰੀਕੇ ਦੇ ਨਾਲ ਜੇਕਰ ਤੁਸੀਂ ਆਪਣੀ ਆਜ਼ਾਦੀ ਦੇ ਪ੍ਰਗਟਾਵੇ ਦੀ ਆਜ਼ਾਦੀ ਨੂੰ ਲੈ ਕੇ ਇਸ ਤਰੀਕੇ ਦਾ ਕੰਟੈਂਟ ਪਰੋਸਦੇ ਹੋ, ਤਾਂ ਕਿਸ ਤਰੀਕੇ ਦੇ ਨਾਲ ਤੁਹਾਨੂੰ ਵਿਰੋਧ ਦਾ ਸਾਹਮਣਾ ਕਿਸ ਪੱਧਰ ਤੇ ਕਰਨਾ ਪੈ ਸਕਦਾ ਹੈ। ਔਰ ਖਾਸ ਤੌਰ ਤੇ ਕਾਨੂੰਨ ਵਿਵਸਥਾ ਦੇ ਵਿੱਚ ਵੀ ਜੇਕਰ ਸੁਪਰੀਮ ਕੋਰਟ ਤੁਹਾਨੂੰ ਏਡੀ ਵੱਡੀ ਫਟਕਾਰ ਲਗਾਉਂਦਾ ਹੈ, ਸੁਪਰੀਮ ਕੋਰਟ ਤੁਹਾਡੇ ਉੱਤੇ ਇਸ ਤਰੀਕੇ ਦੀ ਟਿੱਪਣੀ ਦਿੰਦਾ ਹੈ, ਤਾਂ ਫਿਰ ਇਹ ਗੱਲ ਹੋਰ ਵੀ ਵੱਡੀ ਹੋ ਜਾਂਦੀ ਹੈ ਕਿ ਤੁਸੀਂ ਕਿਸ ਤਰੀਕੇ ਦੇ ਨਾਲ ਜੋ ਸਮਾਜ ਦੇ ਦਾਇਰੇ ਉਹ ਉਹਨਾਂ ਨੂੰ ਤੋੜਦੇ ਹੋਏ ਨਜ਼ਰ ਆਉਂਦੇ। ਤਾਂ ਫਿਲਹਾਲ ਇਹ ਵੱਡੀ ਕਾਰਵਾਈ ਰਣਵੀਰ ਇਲਾਹਾਬਾਦੀਆ ਤੇ ਕਹਿ ਸਕਦੇ ਆ ਰਾਹਤ ਵੀ ਮਿਲੀ ਹੈ, ਪਰ ਦੂਸਰੇ ਪਾਸੇ ਫਟਕਾਰ ਵੀ ਸੁਪਰੀਮ ਕੋਰਟ ਦੇ ਵੱਲੋਂ ਲਗਾਈ ਗਈ ਹੈ। ਨਾਲ ਹੀ ਨਾਲ ਜੋ ਇੰਡੀਆ ਗੋਟ ਲੇਟੈਂਟ ਸ਼ੋਅ ਹੈ, ਤਾਂ ਉਸ ਨੂੰ ਵੀ ਬੈਨ ਕਰਨ ਲਈ ਕਹਿ ਦਿੱਤਾ ਗਿਆ ਹੈ। ਤਾਂ ਵੱਡੀ ਖਬਰ ਹੈ, ਰਣਵੀਰ ਇਲਾਹਾਬਾਦੀਆ ਨੂੰ ਕੁਛ ਰਾਹਤ ਜ਼ਰੂਰ ਮਿਲੀ ਹੈ, ਪਰ ਜੇ ਕਹੀਏ ਕਿ ਮਾਨਸਿਕ ਤੌਰ ਦੇ ਉੱਤੇ ਔਰ ਉਹ ਰਾਹਤ ਹਜੇ ਤੱਕ ਮਿਲਦੀ ਹੋਈ ਨਜ਼ਰ ਨਹੀਂ ਆ ਰਹੀ, ਕਿਉਂਕਿ ਲੋਕਾਂ ਦੇ ਵੱਲੋਂ ਲਗਾਤਾਰ ਵਿਰੋਧ ਕੀਤਾ ਜਾ ਰਿਹਾ, ਲੋਕਾਂ ਦੇ ਵੱਲੋਂ ਲਗਾਤਾਰ ਇਸ ਸ਼ੋਅ ਨੂੰ ਭੰਡਿਆ ਜਾ ਰਿਹਾ। ਜੋ ਅਸ਼ਲੀਲ ਟਿੱਪਣੀ ਰਣਵੀਰ ਇਲਾਹਾਬਾਦੀਆ ਦੇ ਵੱਲੋਂ ਕੀਤੀ ਗਈ ਸੀ, ਤਾਂ ਉਸ ਨੂੰ ਲੈ ਕੇ ਲਗਾਤਾਰ ਲੋਕਾਂ ਦੇ ਨਿਸ਼ਾਨੇ ਤੇ ਚੱਲ ਰਹੇ ਨੇ ਔਰ ਉੱਥੇ ਦੂਸਰੇ ਪਾਸੇ ਸੁਪਰੀਮ ਕੋਰਟ ਨੇ ਵੀ ਵੰਗਾਰਦੇ ਹੋਏ ਵੱਡੀ ਫਟਕਾਰ ਲਗਾਈ ਹੈ।